ਅੱਜ ਥੋੜਾ ਜਿਹਾ ਸ਼ੋਅ ਆਫ ਕਰ ਦਈਏ। ਬਹੁਤ ਪੈਸੇ ਹੈ, ਬਹੁਤ ਪੈਸਾ, ਪੈਸਾ ਬਹੁਤ ਹੈ। No entry, authorized person only. Authorized ਕੌਣ ਹੈ? ਕੱਲਾ ਰਾਜਾ ਮੈਂ। ਤੇ ਇਹ ਗਿਫਟ ਹੈ ਜੀ ਦੌਲਤ ਆਪਣੀ ਅਖਿਲ ਹਮੀਰਪੁਰ ਸ਼ੋ। ਇੱਕ ਹੋਰ ਦੌਲਤ ਹੈ। ਇਹ ਕਿੰਨਾ ਘੈਂਟ ਸਕੈਚ ਬਣਾਇਆ। ਇਹ ਬੰਦੇ ਦਾ ਕੰਟੈਕਟ ਨੰਬਰ ਹੈ ਤੇ ਜਿਹਨੇ ਸਕੈਚ ਬਣਾਉਣਾ ਹੈ ਬਣਵਾ ਲਿਓ। ਆਈਡੀ ਹੈ ਬਾਈ ਦੀ Nishant Pawar underscore art. Thank you. ਅੱਜ ਬਹੁਤ ਦੇਰ ਬਾਅਦ ਸੋਚਿਆ ਕਿ ਚਲੋ ਇਹ ਕਰ ਦਈਏ ਕੰਮ। ਇਹ ਦਿੱਤਾ ਤਾਂ ਜੀ ਕਾਕਾ ਵੈਸੇ ਕਮਜ਼ੋਰ ਕਰਤਾ ਦਿਵਿਆ ਜੀ ਨੇ। Thank you Divya. ਇਹ ਵੀ ਪਤਾ ਨਹੀਂ ਕਿਹੜੇ ਸ਼ੋਅ 'ਚ ਮਿਲਿਆ ਤਾ ਮੈਨੂੰ। ਇੱਕ ਆ ਹੈ ਜੀ, ਆ ਵੀ ਬਣਾਇਆ ਵਾ। ਇਹਦੇ ਥੱਲੇ ਲਿਖਿਆ ਵਾ ਅਮਾ। ਅਮਾ ਨੇ ਬਣਾਇਆ। ਹੁਣ ਪਤਾ ਨਹੀਂ ਮੁੰਡਾ, ਪਤਾ ਨਹੀਂ ਕੁੜੀ ਹੈ ਇਹ। ਹੁਣ ਪਤਾ ਨਹੀਂ ਇਹ ਡਾਊਨਲੋਡ ਕਰਕੇ ਕਰਿਆ ਕੁਛ, ਜ਼ਿਆਦਾ ਰੀਅਲ ਲੱਗ ਰਹੀ ਹੈ। ਇਹ ਜੀ ਜਦੋਂ ਹੁਣ ਮੈਂ ਜੰਮੂ ਸ਼ੋਅ ਲਾਉਣ ਗਿਆ ਤਾਂ ਬਹਾਦਰਬਾਦ ਚ, ਕਿੰਨੀ ਘੈਂਟ ਪੇਂਟਿੰਗ ਹੈ ਦੇਖੋ ਪੂਰੀ। ਓ ਹੋ ਹੋ। ਇਹ ਬਣਾਈ ਹੈ ਅਨੀਕਾ ਜੀ ਨੇ, ਕਿਆ ਘੈਂਟ ਨਾਮ ਹੈ। ਤੇ ਆਹ ਤੁਹਾਡੇ ਕਾਕੇ ਬਾਈ ਦਾ ਸਿੰਘਾਸਣ ਹੈ। ਇੱਕ ਚੀਜ਼ ਹੋਰ ਦਿਖਾਉਣੀ ਰਹਿੰਦੀ ਹੈ ਦੋਸਤੋ ਨੂੰ। ਇੱਕ ਗਿਫਟ ਆ ਵੀ ਪਿਆ, ਛੱਡ ਪਰੇ, ਹਾਂ ਨਹੀਂ ਦਿਖਾਉਣਾ। ਅ ਤਿੰਨ ਏਅਰ ਹੋਸਟੈਸ ਮਿਲੀਆਂ ਸੀ ਆਪਾਂ ਨੂੰ ਬਹੁਤ ਦੇਰ ਪਹਿਲਾਂ, ਬਹੁਤ ਦੇਰ ਵੀ ਨਹੀਂ ਹੋਈ। Out of ten we give you eleven. ਕੀ ਬਾਤ ਹੈ, thank you. ਮੰਨਦੇ ਹੋ? You are a gem of a person. ਹਾਂ, ਸਮਾਈਲ। ਤੁਹਾਨੂੰ ਪਤਾ ਨਾ ਮੈਂ ਜੈਮ ਆ, ਮੰਨਦੇ ਨਹੀਂ ਹੁੰਦੇ ਤੁਸੀਂ। Dear sir, it was a pleasure to have you on board. We love your songs. ਆ ਨਹੀਂ ਹੈ ਸਮਝ ਆਇਆ, ਫੋਰਮ ਵੀ ਹੈ, ਫਰੋਮ ਵੀ ਹੈ, ਕੀ ਹੈ ਇਹ? ਇਹ ਕੀ ਹੈ ਇਹ? ਅਨੀਤਾ, ਇਹ ਪਤਾ ਨਹੀਂ ਅਨੀਕਾ, ਅਨੀਦਾ, ਨਿਸ਼ਾ, ਸ਼ਗੁਨ, ਸ਼ਰੂਤੀ। Thank you ਤੁਹਾਡਾ ਦਾ, ਚਾਰਾਂ ਦਾ, ਤਿੰਨਾਂ ਦਾ, ਜਿੰਨੀ ਵੀ ਹੈਗੀਆਂ ਸੀ ਤੁਸੀਂ। ਇੱਕ ਗਿਫਟ ਆਹ ਹੈ, ਇਹ ਦਿੱਤਾ ਕੈਨੇਡਾ ਵਾਲੇ ਭਾਈ ਨੇ, ਬਾਜਵਾ। ਹੁੱਡੀਆਂ ਬਹੁਤ ਪਸੰਦ ਆ ਮੈਨੂੰ, ਐ ਲੁੱਕੇ ਚ ਰਹਿਣਾ ਠੀਕ ਲੱਗਦਾ ਹੁੰਦਾ ਕਈ ਵਾਰੀ। ਆ ਮੇਰਾ ਸਟੂਡੀਓ। ਸਟੂਡੀਓ 'ਚ ਥੋੜਾ ਜਿਹਾ ਕੰਮ ਗੜਬੜ ਹੋਇਆ ਵਾ, ਚੱਲ ਰਿਹਾ ਹੈ ਹਜੇ। ਆਹ ਰੱਖਤਾ ਸਾਈਡ ਤੇ ਲਿਆ ਕੇ ਜੀ। ਇੱਥੇ ਮਾਈਕ ਲੱਗਦਾ ਹੁੰਦਾ। ਇੱਕ ਆਹ ਹੈ, ਜਦੋਂ ਹੁਣ ਜੰਮੂ ਵਾਲੇ ਸ਼ੋਅ 'ਚ ਗਿਆ ਤਾਂ ਬਹਾਦਰਵਾ, ਆਹ ਹੁੱਡੀ ਮਿਲੀ ਤੀ ਬਾਈ ਨੂੰ ਆਪਾਂ ਨੂੰ। ਦੋ ਸੀਗੇ ਵੈਸੇ ਇਹ, ਪਰ ਰਾਈਟ ਨਾਓ ਮੇਰੇ ਕੋਲ ਇੱਕ ਹੈ। ਇਹਦੀ ਵੀ ਪ੍ਰਮੋਸ਼ਨ ਕਰ ਦਿੰਦੇ ਆਪਾਂ। ਉਹਨੇ ਮੈਨੂੰ ਕਿਹਾ ਨਹੀਂ, ਕਿਸੇ ਨੇ ਵੀ ਪ੍ਰਮੋਸ਼ਨ ਕਰਨ ਨੂੰ ਕਿਹਾ ਨਹੀਂ ਮੈਨੂੰ। ਨਥਿੰਗ ਪਰਸਨਲ, ਬੜਾ ਘੈਂਟ ਨਾਮ ਹੈ। ਤੇ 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 ਬਸ ਹਾਂ, ਜਿਹੜਾ ਮੈਨੂੰ ਕਹਿੰਦਾ ਹੁੰਦਾ ਉਹ ਫੇਰ ਨਹੀਂ ਮੈਂ ਕਰਦਾ ਹੁੰਦਾ, ਬਿਨਾਂ ਕਹੇ ਆਪਾਂ ਕਰ ਦਈਦਾ ਬਹੁਤ ਕੁਝ। ਮੈਨੂੰ ਕਿਹਾ ਨਾ ਕਰੋ, ਮੈਨੂੰ ਮਜਬੂਰ ਕਰਿਆ ਕਰੋ। ਬਹੁਤ ਸਾਰੇ ਪਰਫਿਊਮਸ ਹੈਗੇ ਜਿਹੜੇ ਮੈਂ ਆਲਰੇਡੀ ਯੂਜ਼ ਕਰ ਚੁੱਕਿਆ, ਉਹਨਾਂ ਨੂੰ ਦਿਖਾ ਨਹੀਂ ਸਕਦਾ। ਬਹੁਤ ਦੌਲਤ ਹੈ, ਬਹੁਤ ਦੌਲਤ ਹੈ।